ਵਿਚੋਲੇ ਨੇ ਮੁੰਡੇ ਵਾਲਿਆਂ ਤੋਂ ਰੱਖਿਆ ਸੀ ਓਹਲਾ, ਪਰ ਮੌਕੇ ਤੇ ਕੁੜੀ ਦੀ ਹਰਕਤ ਨੇ ਕਰ ਦਿੱਤਾ ਪਰਦਾਫਾਸ਼। ਦੋਸਤੋ, ਅਕਸਰ ਹੀ ਵਿਆਹ ਤੋਂ ਪਹਿਲਾਂ ਦੋਵੇਂ ਪਰਿਵਾਰ ਮੁੰਡਾ ਕੁੜੀ ਦੀ ਚੰਗੀ ਤਰ੍ਹਾਂ ਦੇਖ ਪਰਖ ਕਰਦੇ ਨੇ, ਪਰ ਹੁਣ ਇੱਕ ਵਿਆਹ ਵਿੱਚ ਹੋ ਰਿਹਾ ਸੀ ਧੋਖਾ, ਜਿਸ ਦੀ ਕਿ ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਦਰਅਸਲ ਵੀਡੀਓ ਵਿੱਚ ਜੋ ਵਿਆਹ ਵਾਲਾ ਲੜਕਾ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਸ ਦਾ ਵਿਆਹ ਨਹੀਂ ਹੋ ਰਿਹਾ ਸੀ ਅਤੇ ਜਿੱਥੇ ਵੀ ਵਿਆਹ ਦੀ ਗੱਲ ਚੱਲਦੀ ਸੀ ਤਾਂ ਭਾਨੀ ਵੱਜ ਜਾਂਦੀ ਸੀ। ਪਰ ਫੇਰ ਜਦੋਂ ਇਸ ਮੁੰਡੇ ਦੇ ਵਿਆਹ ਦੀ ਗੱਲ ਚੱਲੀ ਤਾਂ ਮੁੰਡੇ ਦੇ ਪਰਿਵਾਰ ਨੇ ਬਿਨਾਂ ਕੁੜੀ ਦੇਖੇ ਅਤੇ ਪੁੱਛ ਪੜਤਾਲ ਕਰੇ ਹੀ ਹਫ਼ਤੇ ਦੇ ਵਿੱਚ ਹੀ ਵਿਆਹ ਰੱਖ ਦਿੱਤਾ, ਤਾਂ ਕਿ ਫੇਰ ਕਿਤੇ ਦੁਬਾਰਾ ਭਾਨੀ ਨਾ ਵੱਜ ਜਾਵੇ। ਪਰ ਜਦੋਂ ਵਿਆਹ ਵਾਲੇ ਦਿਨ ਮੁੰਡਾ ਕੁੜੀ ਨੂੰ ਸ਼ਗਨ ਦੇ ਲਈ ਸਟੇਜ ਤੇ ਬਿਠਾਇਆ ਜਾ ਰਿਹਾ ਸੀ ਤਾਂ ਕੁੜੀ ਅਜੀਬ ਜਿਹੀਆਂ ਹਰਕਤਾਂ ਕਰਨ ਲੱਗੀ ਅਤੇ ਦੋਵੇਂ ਪੈਰ ਸੋਫੇ ਉੱਪਰ ਰੱਖ ਕੇ ਜਵਾਕਾਂ ਵਾਂਗ ਬੈਠ ਗਈ। ਇਹ ਦੇਖ ਕੇ ਮੁੰਡੇ ਨੇ ਸ਼ਗਨ ਰੋਕ ਦਿੱਤੇ ਅਤੇ ਆਪਣੇ ਮਾਂ-ਬਾਪ ਨੂੰ ਬੁਲਾ ਕੇ ਜਦੋਂ ਕੁੜੀ ਦੇ ਮਾਂ-ਬਾਪ ਨਾਲ ਗੱਲ ਕੀਤੀ ਗਈ ਤਾਂ ਮੁੰਡੇ ਦਾ ਪਰਿਵਾਰ ਕੁੜੀ ਦੇ ਮਾਂ-ਪਿਓ ਨੂੰ ਕਹਿੰਦਾ ਕਿ ਅਸੀਂ ਆਪਣੇ ਬਾਰੇ ਕੋਈ ਵੀ ਲੁੱਕ ਨਹੀਂ ਰੱਖੀ, ਨਾ ਹੀ ਕੋਈ ਝੂਠ ਬੋਲਿਆ, ਪਰ ਤੁਸੀਂ ਆਪਣੀ ਕੁੜੀ ਬਾਰੇ ਸਹੀ ਗੱਲ ਕਿਉਂ ਨਹੀਂ ਦੱਸੀ? ਤਾਂ ਕੁੜੀ ਵਾਲੇ ਕਹਿੰਦੇ ਕਿ ਅਸੀਂ ਵਿਚੋਲੇ ਨੂੰ ਸਾਰੀ ਗੱਲ ਦੱਸੀ ਸੀ, ਬੇਸ਼ੱਕ ਤੁਸੀਂ ਹੁਣੇ ਪੁੱਛ ਲਵੋ। ਜਦੋਂ ਦੋਵੇਂ ਪਰਿਵਾਰਾਂ ਵਿੱਚ ਵਿਚੋਲੇ ਨੂੰ ਬੁਲਾਇਆ ਜਾਂਦਾ ਹੈ ਤਾਂ ਫੇਰ ਪਤਾ ਲੱਗਦਾ ਹੈ ਕਿ ਵਿਚੋਲਾ ਆਪਣੇ ਲਾਗ ਪਿੱਛੇ ਐਡਾ ਵੱਡਾ ਓਹਲਾ ਰੱਖ ਰਿਹਾ ਸੀ। ਸੋ ਵਿਚੋਲੇ ਦੇ ਲਾਲਚ ਕਰਕੇ ਇਹ ਵਿਆਹ ਸਿਰੇ ਨਹੀਂ ਚੜ੍ਹ ਸਕਿਆ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।